ਅੱਜ ਪੰਜਾਬੀ ਸਾਹਿਤ ਅਕੈਡਮੀ ਵੱਲੋਂ ਜਿਹੜਾ ਇੱਥੇ ਕਵੀ ਦਰਬਾਰ ਹੋ ਰਿਹਾ ਹੈ, ਇਹਦੀ ਮੈਂ ਭਰਪੂਰ ਪ੍ਰਸ਼ੰਸਾ ਕਰਦਾ। ਕਿਉਂ ਕਰਦਾ? ਕਿਉਂਕਿ ਇਹਦੇ ਵਿੱਚ ਪੰਜਾਬੀ ਦੀ ਪ੍ਰਫੁੱਲਤਾ ਲਈ ਤੇ ਇਹਦੇ ਵਿੱਚ ਜਿਹੜੀ ਗੁਰਮਤਿ ਦੀ ਪ੍ਰਫੁੱਲਤਾ ਲਈ ਸਾਰੀ ਗੱਲਾਂ ਹੋ ਰਹੀਆਂ। ਤਿੰਨ ਚਾਰ ਗਰੁੱਪਾਂ 'ਚ ਕਵੀ ਜਿਹੜੇ ਆ ਉਹ ਗੱਲਾਂ ਕਰ ਰਹੇ ਨੇ, ਇਹ ਸਾਰੀਆਂ ਇਹ ਵਿਰਸੇ ਦੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ। ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਪੰਜਾਬੀ ਸਾਹਿਤ ਅਕੈਡਮੀ ਦੀ ਜਿਹੜੀ ਇਹ ਨਵੀਂ ਟੀਮ ਬਣੀ ਹੈ ਡਾਕਟਰ ਸਰਬਜੀਤ ਸਿੰਘ ਦੀ ਅਗਵਾਈ 'ਚ, ਇਹ ਟੀਮ ਦੇ ਵਿੱਚ ਜਿਹੜਾ ਜਨਰਲ ਸਕੱਤਰ ਸਾਹਿਬ ਗੁਲਜ਼ਾਰ ਸਿੰਘ ਨੇ ਸਟੇਜ ਤੇ ਕਿਹਾ ਕਿ ਅਸੀਂ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਜਾਂ ਜਥੇਬੰਦੀ ਜਾਂ ਕੋਈ ਹੋਰ ਸੰਸਥਾ ਜਿਹੜੀ ਵੀ ਪੰਜਾਬੀ ਦੀ ਪ੍ਰਫੁੱਲਤਾ ਲਈ ਕਾਰਜਸ਼ੀਲ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਅਸੀਂ ਉਹਨਾਂ ਕੋਲ ਚੱਲ ਚੱਲ ਕੇ ਵੀ ਜਾ ਰਹੇ ਹਾਂ। ਮੈਂ ਉਹਨਾਂ ਨੂੰ ਸੁਝਾਅ ਦਿੱਤਾ ਕਿ ਤੁਸੀਂ ਪੰਜਾਬ ਦੀਆਂ ਜਿਹੜੀਆਂ 30-32 ਯੂਨੀਵਰਸਿਟੀਆਂ ਹੈ, ਉਹਨਾਂ ਦੇ ਜਿਹੜੇ ਸੈਨੇਟ ਦੇ ਮੈਂਬਰ, ਵਾਈਸ ਚਾਂਸਲਰ ਹੈ, ਚਾਂਸਲਰ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਪੰਜਾਬੀ ਦੀ ਪ੍ਰਫੁੱਲਤਾ ਲਈ ਉਹਨਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਜਿਹੜੇ ਕਾਲਜਾਂ 'ਚ ਪੰਜਾਬੀ ਪੜ੍ਹਾਈ ਜਾਂਦੀ ਹੈ, ਉਹਨਾਂ ਨਾਲ ਗੱਲ ਕਰੋ। ਦੂਜਾ, ਪੰਜਾਬੀ ਡਿਪਾਰਟਮੈਂਟ ਜਿਹੜੇ ਕਾਲਜਾਂ 'ਚ ਖੁੱਲ੍ਹੇ ਹੋਏ ਆ, ਉੱਥੇ ਜਾ ਕੇ ਦੇਖੋ, ਚੈੱਕ ਕਰੋ। ਔਰ ਤੀਜਾ ਜਿਹੜਾ ਸਕੂਲ ਐਜੂਕੇਸ਼ਨ ਬੋਰਡ ਹੈ, CBSE ਹੈ, ਇਹਨਾਂ ਵਿੱਚ ਜਾ ਕੇ, ਕਿਉਂਕਿ ਤੁਹਾਡੀ ਬਾਡੀ ਇੱਕ ਸਟੈਚੂਟਰੀ ਬਾਡੀ ਹੈ, ਇਲੈਕਟਡ ਬਾਡੀ ਹੈ। ਇਲੈਕਟਡ ਬਾਡੀ ਜਿਹੜੀ ਹੈ ਬਾਕੀ NGO ਦੀ ਮਦਦ ਦੇ ਨਾਲ ਜਦੋਂ ਪੰਜਾਬ ਦੀ ਪ੍ਰਫੁੱਲਤਾ ਲਈ, ਪੰਜਾਬੀ ਦੀ ਪ੍ਰਫੁੱਲਤਾ ਲਈ ਪੰਜਾਬ 'ਚ ਕਾਰਜਸ਼ੀਲ ਹੋਏਗੀ ਤੇ ਮੈਂ ਮਹਿਸੂਸ ਕਰਦਾ ਕਿ ਹਰ ਪਾਸੇ
ਮੇਰਾ ਨਾਮ ਡਾਕਟਰ ਹਰੀ ਸਿੰਘ ਜਾਚਕ। ਅੱਜ ਜੋ ਸਟੇਜੀ ਕਵੀ ਦਰਬਾਰ ਹੋ ਰਿਹਾ, ਇਸ ਦੇ ਕਨਵੀਨਰ ਦੀ ਸੇਵਾ ਮੇਰੇ ਕੋਲ ਹੈ ਤੇ ਪੰਜਾਬੀ ਸਾਹਿਤ ਅਕੈਡਮੀ ਦਾ ਮੈਂ ਸਕੱਤਰ ਸਾਹਿਤਕ ਸਰਗਰਮੀਆਂ ਹਾਂ। ਅੱਜ ਪੰਜਾਬੀ ਸਾਹਿਤ ਅਕੈਡਮੀ ਦੇ 71ਵੇਂ ਸਥਾਪਨਾ ਦਿਵਸ ਨੂੰ ਸਮਰਪਿਤ ਬਹੁਤ ਵੱਡੇ ਪੱਧਰ ਤੇ ਸਟੇਜੀ ਕਵੀ ਦਰਬਾਰ ਚੱਲ ਰਿਹਾ ਹੈ, ਜਿਸ ਵਿੱਚ 27 ਕਵੀ ਭਾਗ ਲੈ ਰਹੇ ਨੇ ਔਰ ਪੰਜਾਬ ਦੇ ਹਰ ਕੋਨੇ ਤੋਂ ਇਹ ਕਵੀ ਸਾਹਿਬਾਨ ਆਏ ਨੇ। ਇਹ ਕਵੀ ਦਰਬਾਰ ਪੰਜਾਬੀ ਸਾਹਿਤ ਅਕੈਡਮੀ ਦੇ ਸਥਾਪਨਾ ਦਿਵਸ ਅਤੇ ਵਿਸਾਖੀ ਨੂੰ ਸਮਰਪਿਤ ਹੈ। ਬਹੁਤ ਹੀ ਸੋਹਣੇ ਢੰਗ ਨਾਲ ਸਾਰੇ ਕਵੀ ਹਾਜ਼ਰੀਆਂ ਲਗਵਾ ਰਹੇ ਨੇ। ਅਤੀ ਸਤਿਕਾਰਯੋਗ ਡਾਕਟਰ ਸਰਬਜੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਤੇ ਡਾਕਟਰ ਗੁਲਜ਼ਾਰ ਸਿੰਘ ਜੀ ਪੰਧੇਰ ਸਾਹਿਬ ਜਨਰਲ ਸਕੱਤਰ ਸਾਹਿਬ ਦੀ ਅਗਵਾਈ ਦੇ ਵਿੱਚ ਬੜੇ ਵੱਡੇ ਲੈਵਲ ਤੇ ਇਹ ਸਮਾਗਮ ਰਚੇ ਜਾ ਰਹੇ ਨੇ। 27-28 ਅਪ੍ਰੈਲ ਨੂੰ ਅਸੀਂ ਪੰਜਾਬੀ ਭਾਸ਼ਾ ਕਾਨਫਰੰਸ ਵੀ ਇੱਥੇ ਹੀ ਕਰਵਾਉਣ ਜਾ ਰਹੇ ਹਾਂ। ਤੋ ਇਸ ਸਮਾਗਮ ਦੇ ਵਿੱਚ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਦੂਆ ਸਾਹਿਬ, ਬਹੁਤ ਵਿਦਵਾਨ ਤੇ ਡੀਨ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਅੱਜ ਦੇ ਸਮਾਗਮ ਦੇ ਪ੍ਰਧਾਨਗੀ ਮੰਡਲ ਦੀ ਪ੍ਰਧਾਨਗੀ ਕਰ ਰਹੇ ਨੇ। ਸਾਡੇ ਕੋਲ ਸਰ ਗੁਰਮੀਤ ਸਿੰਘ ਜੀ, ਸਾਬਕਾ ਸਕੱਤਰ ਸ੍ਰੀ ਅਕਾਲ ਤਖਤ ਸਾਹਿਬ, ਉਹ ਵੀ ਪਹੁੰਚੇ ਹੋਏ ਨੇ। ਇਹਨਾਂ ਨਾਲ ਡਾਕਟਰ ਪਾਲ ਕੌਰ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬੀ ਸਾਹਿਤ ਅਕੈਡਮੀ, ਇਹਨਾਂ ਦੇ ਨਾਲ ਹੀ ਬਹੁਤ ਹੀ ਮਹਾਨ ਸ਼ਾਇਰ ਸਰਦਾਰ ਪੰਛੀ ਜੀ, ਉਹ ਵੀ ਪ੍ਰਧਾਨਗੀ ਮੰਡਲ ਸਜੇ ਨੇ। ਇਹਨਾਂ ਦੇ ਨਾਲ ਹੀ ਪੰਜਾਬ ਲਿਖਾਰੀ ਬੋਰਡ ਦੇ ਪ੍ਰਧਾਨ ਸਰਦਾਰ ਪ੍ਰਭ ਕਿਰਨਜੀਤ ਸਿੰਘ ਜੀ, ਉਹ ਵੀ ਆਏ ਹੋਏ ਨੇ। ਤੋ ਬਹੁਤ ਵੱਡੀ ਗਿਣਤੀ ਦੇ ਵਿੱਚ ਸਰੋਤੇ ਅੱਜ ਕਵੀ ਦਰਬਾਰ ਦਾ ਆਨੰਦ ਮਾਣ ਰਹੇ ਨੇ।